ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਵਿਦੇਸ਼ ਜਾਣ ਦੀ ਤਾਂਘ ਰੱਖਣ ਵਾਲਿਆਂ ਲਈ ਇਹ ਫੈਸਲਾ ਕਰਨਾ ਬਹੁਤ ਮੁਸ਼ਕਿਲ ਹੋ ਜਾਂਦਾ ਹੈ ਕਿ ਅਸੀਂ ਕੈਨੇਡਾ ਜਾਈਏ, ਇੰਗਲੈਂਡ ਜਾਈਏ ਜਾਂ ਜਰਮਨੀ ਜਾਈਏ। ਇਹਨਾਂ ਵਿੱਚੋਂ ਕਿਹੜਾ ਦੇਸ਼ ਅਸੀਂ ਚੁਣੀਏ ਜਿਸ ਦੇ ਵਿੱਚ ਸਾਨੂੰ ਚੰਗੀ ਕਮਾਈ ਹੋਵੇ? ਤਾਂ ਦੱਸ ਦਈਏ ਕਿ ਹਰ ਦੇਸ਼ ਦੀਆਂ ਆਪਣੀਆਂ-ਆਪਣੀਆਂ ਖੂਬੀਆਂ ਤੇ ਕਮੀਆਂ ਹੁੰਦੀਆਂ ਹਨ, ਜਿਵੇਂ ਕਿ ਕਿਤੇ ਇਲਾਜ ਮਹਿੰਗਾ ਹੁੰਦਾ ਹੈ, ਕਿਤੇ ਕਮਾਈ ਘੱਟ ਹੁੰਦੀ ਹੈ ਅਤੇ ਕਿਤੇ ਭਾਸ਼ਾ ਦੀ ਰੁਕਾਵਟ ਤਰੱਕੀ ਨੂੰ ਰੋਕ ਸਕਦੀ ਹੈ। ਆਓ ਇਹਨਾਂ ਤਿੰਨਾਂ ਦੇਸ਼ਾਂ ਦੀ ਅਸਲ ਸੱਚਾਈ ਬਾਰੇ ਆਸਾਨ ਪੰਜਾਬੀ ਭਾਸ਼ਾ ਵਿੱਚ ਗੱਲ ਕਰੀਏ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੈਨੇਡਾ। ਸੌਖੀ PR, ਵਧੀਆ ਮਾਹੌਲ ਅਤੇ ਪਰਿਵਾਰਿਕ ਸੈਟਲਮੈਂਟ ਲਈ ਪਹਿਲੀ ਪਸੰਦ। ਕੈਨੇਡਾ ਹਮੇਸ਼ਾ ਤੋਂ ਪੰਜਾਬੀਆਂ ਦੀ ਪਹਿਲੀ ਪਸੰਦ ਰਿਹਾ ਹੈ। ਇਸ ਦਾ ਮੁੱਖ ਕਾਰਨ ਇਸ ਦੀ ਸੌਖੀ ਇਮੀਗ੍ਰੇਸ਼ਨ ਪਾਲਿਸੀ ਹੈ, ਜਿਸ ਵਿੱਚ ਸਾਫ਼ ਅਤੇ ਪੁਆਇੰਟ ਬੇਸਡ ਸਿਸਟਮ ਰਾਹੀਂ ਪੱਕੀ PR ਜਲਦੀ ਮਿਲਦੀ ਹੈ। ਐਕਸਪ੍ਰੈਸ ਐਂਟਰੀ ਰਾਹੀਂ ਸਕਿਲਡ ਵਰਕਰਾਂ ਜਾਂ ਹੱਥੀਂ ਕੰਮ ਕਰਨ ਵਾਲਿਆਂ ਨੂੰ 6 ਤੋਂ 12 ਮਹੀਨਿਆਂ ਵਿੱਚ ਵੀ PR ਮਿਲ ਸਕਦੀ ਹੈ। ਕੈਨੇਡਾ ਵਿੱਚ ਪੰਜਾਬੀ ਮਾਹੌਲ ਬਹੁਤ ਮਜ਼ਬੂਤ ਹੈ। ਗੁਰਦੁਆਰਾ ਸਾਹਿਬ, ਪੰਜਾਬੀ ਰੈਸਟੋਰੈਂਟ, ਸਕੂਲ, ਰੇਡੀਓ, ਸਭ ਕੁਝ ਪੰਜਾਬ ਵਰਗਾ ਮਿਲ ਜਾਂਦਾ ਹੈ। ਜੇ ਤੁਸੀਂ ਪਰਿਵਾਰ ਨਾਲ ਲੰਬੇ ਸਮੇਂ ਲਈ ਸੈਟਲ ਹੋਣਾ ਚਾਹੁੰਦੇ ਹੋ ਤਾਂ ਕੈਨੇਡਾ ਸਭ ਤੋਂ ਵਧੀਆ ਦੇਸ਼ ਹੈ। ਇੱਥੇ ਹੈਲਥ ਕੇਅਰ ਮੁਫਤ ਹੈ ਅਤੇ ਬੱਚਿਆਂ ਦੀ ਪੜ੍ਹਾਈ ਵਧੀਆ ਹੈ। ਇੱਕ ਵਿਦਿਆਰਥੀ ਦਾ ਸਾਲਾਨਾ ਖਰਚਾ 15 ਤੋਂ 20 ਲੱਖ ਰੁਪਏ ਆਉਂਦਾ ਹੈ, ਪਰ PR ਤੋਂ ਬਾਅਦ ਕਮਾਈ ਵਧੀਆ ਹੋ ਜਾਂਦੀ ਹੈ। ਘੱਟੋ ਘੱਟ ਤਨਖਾਹ ਲਗਭਗ $16 ਪ੍ਰਤੀ ਘੰਟਾ ਹੈ। ਇਹ ਸੀਗੀ ਕੈਨੇਡਾ ਦੀ ਸਾਰੀ ਸੱਚਾਈ ਜੋ ਅਸੀਂ ਤੁਹਾਨੂੰ ਦੱਸੀ ਹੈ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਯੂਕੇ ਦੀ, ਯਾਨੀ ਕਿ ਇੰਗਲੈਂਡ। ਤੇਜ਼ ਕਮਾਈ ਪਰ PR ਲੈਣੀ ਔਖੀ। ਯੂਨਾਈਟਿਡ ਕਿੰਗਡਮ, ਜਿਸ ਨੂੰ ਇੰਗਲੈਂਡ ਵੀ ਕਿਹਾ ਜਾਂਦਾ ਹੈ, ਪਰ ਪੰਜਾਬੀਆਂ ਨਾਲ ਪੁਰਾਣਾ ਨਾਤਾ ਹੈ। ਇੱਥੋਂ ਦਾ ਸਿੱਖਿਆ ਪ੍ਰਣਾਲੀ ਅੰਤਰਰਾਸ਼ਟਰੀ ਪੱਧਰ ਦੀ ਹੈ, ਪਰ ਪੜ੍ਹਾਈ ਦੀ ਫੀਸ ਅਤੇ ਰਹਿਣ ਸਹਿਣ ਦਾ ਖਰਚਾ ਬਹੁਤ ਜ਼ਿਆਦਾ ਹੈ, ਲਗਭਗ 20 ਤੋਂ 25 ਲੱਖ ਰੁਪਏ ਸਾਲਾਨਾ। ਪੜ੍ਹਾਈ ਤੋਂ ਬਾਅਦ 2 ਸਾਲ ਦਾ ਵਰਕ ਪਰਮਿਟ ਮਿਲਦਾ ਹੈ। ਜੇ ਤੁਸੀਂ ਪੈਸਾ ਜਲਦੀ ਕਮਾਉਣਾ ਚਾਹੁੰਦੇ ਹੋ ਤਾਂ ਯੂਕੇ ਵਿੱਚ ਪਾਰਟ ਟਾਈਮ ਨੌਕਰੀਆਂ ਦੀਆਂ ਚੰਗੀਆਂ ਸੰਭਾਵਨਾਵਾਂ ਹਨ। ਹਾਲਾਂਕਿ ਯੂਕੇ ਵਿੱਚ PR ਲੈਣੀ ਬਹੁਤ ਔਖੀ ਹੈ। ਸਪਾਂਸਰਸ਼ਿਪ ਨਾਲ 5 ਸਾਲ ਕੰਮ ਕਰਨ ਤੋਂ ਬਾਅਦ ਹੀ ਸੈਟਲਮੈਂਟ ਦੇ ਚਾਂਸ ਬਣਦੇ ਹਨ। ਇੱਥੇ ਵੀ ਪੰਜਾਬੀ ਭਾਈਚਾਰਾ ਹੈ, ਪਰ ਕੈਨੇਡਾ ਜਿੰਨਾ ਮਜ਼ਬੂਤ ਨਹੀਂ ਹੈ। ਹੈਲਥ ਕੇਅਰ ਮੁਫਤ ਹੈ, ਪਰ ਡਾਕਟਰਾਂ ਦੀ ਅਪਾਇੰਟਮੈਂਟ ਲੈਣ ਵਿੱਚ ਬਹੁਤ ਸਮਾਂ ਲੱਗਦਾ ਹੈ। ਘੱਟੋ ਘੱਟ ਤਨਖਾਹ ਲਗਭਗ €11 ਪ੍ਰਤੀ ਘੰਟਾ ਹੈ। ਇਹ ਸੀਗੀ ਇੰਗਲੈਂਡ ਦੇਸ਼ ਦੀ ਗੱਲ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਤੇ ਚਲੋ ਹੁਣ ਗੱਲ ਕਰਦੇ ਹਾਂ ਜੀ ਜਰਮਨੀ ਦੀ। ਘੱਟ ਖਰਚੇ ਵਿੱਚ ਯੂਰਪ, ਪਰ ਭਾਸ਼ਾ ਦੀ ਇੱਕ ਵੱਡੀ ਚੁਣੌਤੀ। ਜਰਮਨੀ ਹੁਣ ਪੰਜਾਬੀ ਨੌਜਵਾਨਾਂ ਲਈ ਇੱਕ ਵਿਕਲਪ ਬਣ ਰਿਹਾ ਹੈ, ਖਾਸ ਕਰਕੇ ਇੰਜੀਨੀਅਰਿੰਗ, IT ਅਤੇ ਨਰਸਿੰਗ ਵਰਗੇ ਤਰੱਕੀ ਖੇਤਰਾਂ ਨਾਲ ਜੁੜੇ ਲੋਕਾਂ ਲਈ। ਜਰਮਨ ਦੀ ਅਰਥ ਵਿਵਸਥਾ ਬਹੁਤ ਮਜ਼ਬੂਤ ਹੈ ਅਤੇ ਇੱਥੋਂ ਦਾ ਬਲੂ ਕਾਰਡ ਜਾਂ ਵਰਕ ਵੀਜ਼ਾ ਲੈਣਾ ਸੌਖਾ ਹੈ। ਸਭ ਤੋਂ ਵੱਡੀ ਚੁਣੌਤੀ ਜਰਮਨ ਭਾਸ਼ਾ ਹੈ, ਜੋ ਕਿ ਲੰਬੇ ਸਮੇਂ ਲਈ ਰਹਿਣ ਲਈ ਸਿੱਖਣੀ ਜ਼ਰੂਰੀ ਹੈ। ਇੱਥੇ ਪੜ੍ਹਾਈ ਲਗਭਗ ਮੁਫਤ ਹੈ ਸਰਕਾਰੀ ਯੂਨੀਵਰਸਿਟੀਆਂ ਵਿੱਚ ਅਤੇ ਮਹਿੰਗਾਈ ਯੂਕੇ ਜਾਂ ਕੈਨੇਡਾ ਨਾਲੋਂ ਘੱਟ ਹੈ।
ਜੇ ਤੁਸੀਂ ਨਵੀਂ ਚੁਣੌਤੀਆਂ ਦਾ ਸਾਹਮਣਾ ਕਰਨ ਲਈ ਤਿਆਰ ਹੋ, ਜਰਮਨ ਭਾਸ਼ਾ ਸਿੱਖ ਸਕਦੇ ਹੋ ਅਤੇ ਮਿਹਨਤੀ ਹੋ, ਤਾਂ ਘੱਟ ਖਰਚੇ ਵਿੱਚ ਯੂਰਪ ਵਿੱਚ ਸੈਟਲ ਹੋਣ ਲਈ ਜਰਮਨੀ ਇੱਕ ਵਧੀਆ ਚੋਣ ਹੈ। ਜੇ ਤੁਹਾਡੇ ਕੋਲ ਬਲੂ ਕਾਰਡ ਹੈ ਅਤੇ ਤੁਸੀਂ ਜਰਮਨ ਭਾਸ਼ਾ ਚੰਗੀ ਤਰ੍ਹਾਂ ਸਿੱਖ ਲੈਂਦੇ ਹੋ, ਤਾਂ 21 ਮਹੀਨਿਆਂ ਵਿੱਚ ਵੀ PR ਲੈ ਸਕਦੇ ਹੋ। ਘੱਟੋ ਘੱਟ ਤਨਖਾਹ ਲਗਭਗ 12 ਯੂਰੋ ਪ੍ਰਤੀ ਘੰਟਾ ਹੈ। ਹੁਣ ਗੱਲ ਕਰਦੇ ਹਾਂ ਕਿ ਕਿਹੜਾ ਦੇਸ਼ ਆਖਰ ਬਿਹਤਰ ਹੈ। ਤਾਂ ਕੈਨੇਡਾ ਦੀ ਗੱਲ ਕੀਤੀ ਜਾਵੇ ਤਾਂ ਜੇ ਤੁਸੀਂ ਪਰਿਵਾਰ ਵਾਲੇ ਹੋ, ਲੰਬੇ ਸਮੇਂ ਲਈ ਸੈਟਲ ਹੋਣਾ ਚਾਹੁੰਦੇ ਹੋ, ਜਲਦੀ PR ਚਾਹੁੰਦੇ ਹੋ ਅਤੇ ਪੰਜਾਬੀ ਮਾਹੌਲ ਦੀ ਤਲਾਸ਼ ਵਿੱਚ ਹੋ, ਤਾਂ ਤੁਹਾਡੇ ਲਈ ਕੈਨੇਡਾ ਬਹੁਤ ਹੀ ਬਿਹਤਰ ਵਿਕਲਪ ਹੋ ਸਕਦਾ ਹੈ। ਅਗਲੀ ਗੱਲ ਹੈ ਜੀ ਇੰਗਲੈਂਡ। ਜੇ ਤੁਸੀਂ ਪੜ੍ਹਾਈ ਦੇ ਨਾਲ ਛੇਤੀ ਕਮਾਈ ਦੀ ਸੋਚ ਰਹੇ ਹੋ, ਪਰ ਤੁਹਾਨੂੰ ਪਤਾ ਹੈ ਕਿ PR ਦਾ ਰਸਤਾ ਔਖਾ ਹੈ, ਪਰ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਤਾਂ ਤੁਹਾਡੇ ਲਈ ਇੰਗਲੈਂਡ ਬਿਹਤਰ ਵਿਕਲਪ ਹੋ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜਰਮਨੀ ਦੀ। ਜੇ ਤੁਸੀਂ ਮਿਹਨਤੀ ਹੋ, ਕਿਸੇ ਨਵੀਂ ਭਾਸ਼ਾ ਜਿਵੇਂ ਜਰਮਨ ਸਿੱਖਣ ਲਈ ਤਿਆਰ ਹੋ, ਤੁਹਾਡੇ ਕੋਲ ਤਕਨੀਕੀ ਹੁਨਰ ਦੇ ਨਾਲ ਨਾਲ ਜਰਮਨ ਭਾਸ਼ਾ ਵੀ ਹੈ, ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਜਰਮਨ ਦੇ ਵਿੱਚ ਵੀ ਸੈਟਲ ਹੋ ਸਕਦੇ ਹੋ ਅਤੇ ਉੱਥੇ ਚੰਗੀ ਕਮਾਈ ਕਰ ਸਕਦੇ ਹੋ। ਇਹ ਸੀਗੀ ਕੁਝ ਦੇਸ਼ਾਂ ਦੀ ਗੱਲਬਾਤ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਦੱਬ ਲਿਓ। ਕੋਈ ਵੀ ਨਵੀਂ ਜਾਣਕਾਰੀ ਨਿਕਲ ਕੇ ਸਾਹਮਣੇ ਆਵੇਗੀ, ਸਭ ਤੋਂ ਪਹਿਲਾਂ ਤੁਹਾਨੂੰ ਇਸੇ ਚੈਨਲ ਦੇ ਵਿੱਚ ਦੇਖਣ ਨੂੰ ਮਿਲੇਗੀ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।